ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਾਂਬੜਾ ਦੇ ਵਿਦਿਆਰਥੀਆਂ ਨੂੰ ਕਿੱਤਾ ਮੁਖੀ ਸਿਖਲਾਈ ਦੇ ਭਵਿੱਖ ਵਿੱਚ ਸਵੈ ਰੁਜ਼ਗਾਰ ਪ੍ਰਾਪਤ ਕਰਨ ਲਈ ਸਿੱਖਿਆ ਵਿਭਾਗ ਵੱਲੋਂ ਵੋਕੇਸ਼ਨਲ ਗਰੁੱਪ ਦੇ 11ਵੀਂ ਅਤੇ 12ਵੀਂ ਦੇ ਵਿਦਿਆਰਥੀਆਂ ਦਾ Duggal JCB training centre Tanda ਦਾ ਵਿੱਦਿਅਕ ਟੂਰ ਕਰਵਾਇਆ ਗਿਆ। ਇਸ ਕਿੱਤਾ ਮੁਖੀ ਇੰਡਸਟਰੀਅਲ ਟੂਰ ਦੌਰਾਨ JCB ਮਸ਼ੀਨਾਂ, ਫੋਰਕਲਿਫਟ, ਐਕਸਾਵੇਟਰ, ਲੋਡਰ, ਸ਼ਾਵਲ ਆਦਿ ਚਲਾਉਣ ਅਤੇ ਕੰਮ ਕਰਨ ਦੀ ਵਿਧੀ ਬਾਰੇ ਟ੍ਰੇਨਿੰਗ ਸੈਂਟਰ ਦੇ MD Jaswinder Duggal ਵੱਲੋਂ ਬੱਚਿਆਂ ਨੂੰ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਗਈ।
ਸਾਡੇ ਕੋਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਾਂਬੜਾ ਦੇ ਵਿਦਿਆਰਥੀ ਜਿਹੜੇ ਉਹ ਪਹੁੰਚੇ ਆ ਤੇ ਅਸੀਂ ਵਿਦਿਆਰਥੀਆਂ ਨੂੰ ਰੁਜ਼ਗਾਰ ਮੁਹੱਈਆ ਕਰਾਉਣ ਵਾਸਤੇ ਜਿਹੜੀ ਉਹ ਨੌਲੇਜ ਦਿੱਤੀ ਆ। ਉਹਦੀ ਨੌਲੇਜ ਦੇ ਵਿੱਚ ਜਿੱਦਾਂ ਹਰ ਬੱਚੇ ਦਾ ਮਨ ਹੁੰਦਾ ਕਿ ਮੈਂ ਡਾਕਟਰ ਬਣਾਂ, ਮੈਂ ਕੋਈ ਵੱਡਾ ਅਫਸਰ ਬਣਾਂ, ਤਹਿਸੀਲਦਾਰ ਬਣਾਂ। ਇਸੇ ਤਰ੍ਹਾਂ ਸਾਡਾ ਜਿਹੜਾ Duggal JCB training school ਆ, ਇਹਦੇ ਵਿੱਚ ਅਸੀਂ ਸ਼ਾਰਟ ਟਰਮ ਜਿਹੜੇ ਕੋਰਸ ਉਹ ਕਰਾਉਂਦੇ ਆ। ਉਹਦੇ ਵਿੱਚ ਇੱਕ ਬੱਚਾ ਜਿਹੜਾ ਸਿੱਖ ਕੇ ਆਪਣਾ ਜਿਹੜਾ ਉਹ ਰੁਜ਼ਗਾਰ ਵਧੀਆ ਸਿੱਖ ਕੇ ਕਮਾਈ ਬਾਹਰ ਕੰਟਰੀ ਦੇ ਵਿੱਚ ਜਾਂ ਇੱਥੇ ਸਾਡੇ ਇੰਡੀਆ ਦੇ ਵਿੱਚ ਵਧੀਆ ਆਪਣਾ ਰੁਜ਼ਗਾਰ ਜਿਹੜਾ ਉਹ ਕਰ ਸਕਦਾ ਆ। ਬੱਚਿਆਂ ਦੇ ਨਾਲ ਸਾਡੇ ਮਾਸਟਰ ਜੀ ਵੋਕੇਸ਼ਨਲ ਦੇ ਜੋਗਿੰਦਰਪਾਲ ਜੀ ਤੇ ਉਹਨਾਂ ਦੇ ਇੰਚਾਰਜ ਜਿਹੜੇ ਆ ਸਕੂਲ ਦੇ ਪੰਕਜ ਜੀ ਇੱਥੇ ਪਹੁੰਚੇ ਆ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਇਸੇ ਕਰਕੇ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਤੇ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜੇ ਆਪਣੇ ਬੱਚਿਆਂ ਨੂੰ ਉਹ ਧਿਆਨ ਦਿਓ ਬੱਚਿਆਂ ਵੱਲ, ਜਿਹੜੇ ਕਿ ਨਸ਼ੇ ਤੋਂ ਦੂਰ ਰਹਿਣ। ਬੱਚਿਆਂ ਨੂੰ ਜਦੋਂ ਪੜ੍ਹਾਈ ਤੋਂ ਵਿਹਲੇ ਹੁੰਦੇ ਆ ਤਾਂ ਉਹਨਾਂ ਨੂੰ ਕਿਸੇ ਨਾ ਕਿਸੇ ਵਿੱਚ ਰੁਜ਼ਗਾਰ ਵਿੱਚ ਪਾਇਆ ਜਾਵੇ। ਸਰਕਾਰਾਂ ਤਾਂ ਆਪਣੀਆਂ ਜਿਹੜੀਆਂ ਉਹ ਕੋਸ਼ਿਸ਼ਾਂ ਕਰਦੀਆਂ ਕਰਦੀਆਂ, ਮਾਂ-ਬਾਪ ਦਾ ਵੀ ਫਰਜ਼ ਬਣਦਾ ਆ, ਸਾਡਾ ਵੀ ਫਰਜ਼ ਬਣਦਾ ਅਸੀਂ ਬੱਚਿਆਂ ਨੂੰ ਜਿਹੜਾ ਉਹ ਨਸ਼ੇ ਤੋਂ ਦੂਰ ਕਰਨ ਲਈ ਬੱਚੇ ਨੂੰ ਕਿਸੇ ਰੁਜ਼ਗਾਰ ਵਿੱਚ ਪਾਈਏ। ਇਸੇ ਕਰਕੇ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਾਡੇ ਕੋਲ ਬਹੁਤ ਹੀ ਸ਼ਾਰਟ ਟਰਮ ਦੇ ਵਿੱਚ ਇਹ ਕੋਰਸ ਕਰਾਏ ਜਾਂਦੇ ਆ। ਇੱਕ JCB ਸਿੱਖ ਕੇ ਬੱਚਾ ਬਾਹਰ ਵਧੀਆ ਜਿਹੜਾ ਆਪਣਾ ਉਹ ਰੁਜ਼ਗਾਰ ਪਾ ਸਕਦਾ ਆ ਜੀ।
ਹਾਂਜੀ।
ਮੈਂ ਸੀਨੀਅਰ ਸੈਕੰਡਰੀ ਸਕੂਲ ਲਾਂਬੜਾ ਤੋਂ ਹਾਂ ਔਰ ਮੈਂ ਵੋਕੇਸ਼ਨ ਆਟੋਮੋਬਾਈਲ ਜਿਹੜਾ ਸਬਜੈਕਟ ਪੜ੍ਹਾਉਂਦਾ ਔਰ ਮੈਂ ਇਸ ਲਾਂਬੜਾ ਸਕੂਲ ਦੇ ਵਿੱਚ 9 ਸਾਲ ਤੋਂ ਸਰਵਿਸ ਕਰ ਰਿਹਾ। ਅਸੀਂ ਜਿਹੜੇ ਬੱਚੇ ਆ ਵੋਕੇਸ਼ਨ ਆਟੋਮੋਬਾਈਲ ਵਿੱਚ ਐਡਮਿਸ਼ਨ ਕਰਨ ਤੋਂ ਪਹਿਲਾਂ ਉਹਨਾਂ ਦੇ ਪੇਰੈਂਟਸ ਨਾਲ ਮਿਲ ਕੇ, ਬੱਚਿਆਂ ਦੇ ਨਾਲ ਮਿਲ ਕੇ ਬਿਠਾ ਕੇ ਉਹਨਾਂ ਦੀ ਅਸੀਂ ਪੂਰੀ ਕਾਉਂਸਲਿੰਗ ਕਰਦੇ ਹਾਂ ਕਿ ਤੁਸੀਂ ਕਿਹੜੀ ਲਾਈਨ 'ਚ ਜਾਣਾ। ਔਰ ਜਿੰਨੇ ਵੀ ਬੱਚੇ ਸਾਡੇ ਕੋਲ ਐਡਮਿਸ਼ਨ ਲੈਣ ਆਉਂਦੇ ਆ ਔਰ ਬੱਚੇ ਸਾਰਿਆਂ ਨੂੰ ਪਹਿਲਾਂ ਹੀ ਆਪਣੇ ਕੋਰਸ ਬਾਰੇ ਪਤਾ ਹੁੰਦਾ ਵੀ ਆਪਾਂ ਆਪਣੀ ਜ਼ਿੰਦਗੀ 'ਚ ਕੀ ਕਰਨਾ। ਤਾਂ ਅਸੀਂ ਇਹਨਾਂ ਦੇ ਇਹ ਨਹੀਂ ਹੈਗਾ ਵੀ ਅਸੀਂ ਬੱਚਿਆਂ ਨੂੰ ਪਲੱਸ 2 ਕਰਕੇ ਬਾਅਦ ਵਿੱਚ ਇਹਨਾਂ ਦੀ ਕੋਈ ਹਾਲ ਚਾਲ ਨਹੀਂ ਪੁੱਛਦੇ। ਅਸੀਂ ਇਹਨਾਂ ਦਾ ਪੂਰਾ ਪਲੇਸਮੈਂਟ ਰਜਿਸਟਰ ਪੂਰਾ ਮੇਨਟੇਨ ਕਰਦੇ ਹਾਂ ਕਿ ਬੱਚਾ ਅੱਗੇ ਪਲੱਸ 2 ਕਰਨ ਤੋਂ ਬਾਅਦ ਕਿਹੜਾ ਕੋਰਸ ਕੀਤਾ, ਕੀ ਕਰ ਰਿਹਾ, ਔਰ ਬੱਚੇ ਜੋ ਸਾਡੇ ਕੋਲ ਏਮ ਲੈ ਕੇ ਆਉਂਦੇ ਆ, ਉਹਦੇ ਵਿੱਚ ਉਹ ਕਾਮਯਾਬ ਵੀ ਹੁੰਦੇ ਆ। ਤਾਂ ਕੁਛ ਦਿਨ ਪਹਿਲਾਂ ਸਾਨੂੰ ਪਤਾ ਲੱਗਿਆ ਵੀ ਟਾਂਡੇ ਦੇ ਵਿੱਚ ਜਿਹੜੀ ਹੈਗੀ ਆ Duggal ਜਿਹੜੇ ਹੈਗੇ ਆ ਟ੍ਰੇਨਿੰਗ ਸੈਂਟਰ ਖੁੱਲ੍ਹਿਆ ਆ।
ਉਹਦੇ ਵਿੱਚ ਕਿਉਂਕਿ ਸਾਡੇ ਬੱਚੇ ਮੈਕਸਿਮਮ ਜਿਹੜੇ ਹਨ ਨਾ, ਉਹਨਾਂ ਨੇ ਕਿਸੇ ਦਾ ਟੀਚਰ ਡਰਾਈਵਰ ਬਣਦਾ, ਕਿਸੇ ਦਾ jcb operator ਬਣਦਾ, ਕਿਸੇ ਦਾ ਫੋਰਕ ਲਿਫਟਰ, ਤੇ ਉਹਦੇ ਲਈ ਸਾਨੂੰ ਪਤਾ ਲੱਗਿਆ ਤਾਂ ਵੀ ਅਸੀਂ ਸਰ ਉਹਨਾਂ ਨਾਲ ਟਾਈ ਅਪ ਕੀਤਾ ਔਰ ਅਸੀਂ ਬੱਚਿਆਂ ਨੂੰ ਲੈ ਕੇ, ਕਿਉਂਕਿ ਗੌਰਮੈਂਟ ਵੀ ਨੇ ਵੀ ਸਾਡੇ ਸਿਲੇਬਸ ਵਿੱਚ ਇੱਕ ਵਿਜ਼ਿਟ ਪਾਇਆ ਹੁੰਦਾ ਵੀ ਤੁਸੀਂ ਹਰ ਸਾਲ ਇੱਕ ਬੱਚਿਆਂ ਨੂੰ ਵਿਜ਼ਿਟ ਜਿਹੜਾ ਉਹ ਇੰਡਸਟਰੀ ਦਾ ਕਰਾਉਣਾ ਹੁੰਦਾ। ਤਾਂ ਅਸੀਂ ਸਰ ਉਹਨਾਂ ਨਾਲ ਟਾਈ ਅਪ ਕਰਕੇ ਤਾਂ ਅਸੀਂ ਇਹਨਾਂ ਨੂੰ ਇੱਥੇ ਲੈ ਕੇ ਆਏ ਹਾਂ ਔਰ ਮੈਨੂੰ ਲੱਗਦਾ ਕਿ ਸਾਡੇ ਬੱਚੇ ਜਿਹੜੇ ਆ ਉਹ ਇਹਦੇ ਵਿੱਚ ਕਾਮਯਾਬ ਹੋਣਗੇ, ਕਿਉਂਕਿ ਨੌਲੇਜ ਦਾ ਅਸੀਂ ਜਦੋਂ ਅਸੀਂ ਇੱਥੇ ਐਂਟਰ ਕੀਤੇ ਤੇ ਸਾਨੂੰ ਇਦਾਂ ਲੱਗਿਆ ਵੀ ਨੌਲੇਜ ਦਾ ਬਹੁਤ ਵਧੀਆ ਭੰਡਾਰ ਆ। ਸਰ ਉਹਨਾਂ ਨੇ ਜੋ ਅਰੇਂਜਮੈਂਟ ਕੀਤਾ ਹੋਇਆ, ਸਾਰੇ ਬੱਚੇ ਜਿਹੜੇ ਹੈਗੇ ਪਿੰਡਾਂ ਦੇ ਨਾਲ ਬਿਲੋਂਗ ਕਰਦੇ ਆ ਔਰ ਇਹ ਜ਼ਿੰਦਗੀ 'ਚ ਕਾਮਯਾਬ ਵੀ ਹੋਣਗੇ। ਦੂਜੀ ਖੁਸ਼ੀ ਵਾਲੀ ਗੱਲ ਇਹ ਆ ਵੀ JCB ਵਗੈਰਾ ਜਾਂ ਲਿਫਟਰ ਵਗੈਰਾ ਬਾਹਰੋਂ ਵੀ ਲੋਕ ਸਿੱਖ ਲੈਂਦੇ ਆ, ਪਰ ਇਹਨਾਂ ਦੇ ਕੋਲ ISO ਜਿਹੜਾ ਸਰਟੀਫਿਕੇਟ ਆ, ਜਿਹੜਾ ਗਵਰਨਮੈਂਟ ਜੌਬ ਲੈਣ ਲਈ ਜਾਂ ਤੁਸੀਂ ਕਿਸੇ ਪ੍ਰਾਈਵੇਟ ਸੈਕਟਰ ਜਾਣ ਲਈ ਜਾਂ ਤੁਸੀਂ ਫੋਰਨ 'ਚ ਕਿਤੇ ਜਾਣਾ ਤੇ ਉਹ ਸਰਟੀਫਿਕੇਟ ਤੁਹਾਡਾ ਉਹ ਵੈਲਿਡ ਹੋਣਾ, ਉਹ ਸਾਡੇ ਬੱਚੇ ਵਿੱਚ ਕਾਮਯਾਬ ਹੋਣਗੇ। ਮੈਂ ਸਰ ਉਹਨਾਂ ਦਾ ਧੰਨਵਾਦ ਕਰਦਾ ਵੀ ਸਰ, ਸਾਡੇ ਬੱਚਿਆਂ ਨੂੰ ਇਦਾਂ ਜਿਹੜੀ ਨੌਲੇਜ ਹਰ ਸਾਲ ਦਿਆ ਕਰੋ ਤਾਂ ਸਾਡੇ ਬੱਚੇ ਜਿਹੜੇ ਆ ਇਸ ਲਾਈਨ ਦੇ ਵਿੱਚ ਕਾਮਯਾਬ ਹੋਣਗੇ। Thank you.